ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਪਾਣੀ ਵਾਲੇ ਪਕੌੜੇ। ਇਹ ਪਾਣੀ ਵਾਲੇ ਪਕੌੜਿਆਂ ਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਪਾਣੀ ਵਾਲੇ ਪਕੌੜੇ ਬਣਾ ਕੇ ਤਿਆਰ ਕੀਤੇ। ਇਹ ਖਾਣ ਵਿੱਚ ਬਹੁਤ ਹੀ ਸਵਾਦ ਬਣੇ ਨੇ, ਬੱਚੇ ਵੀ ਇਹਨਾਂ ਚੀਜ਼ਾਂ ਨੂੰ ਬਹੁਤ ਮਜ਼ੇ ਦੇ ਨਾਲ ਖਾਂਦੇ ਆ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਇਹਨਾਂ ਨੂੰ ਬਣਾ ਕੇ ਤਿਆਰ ਕੀਤਾ। 1 ਕੱਪ ਵੇਸਣ, ਵੇਸਣ ਨੂੰ ਛਾਣ ਲਾਂਗੇ। ਨਮਕ ਟੇਸਟ ਅਨੁਸਾਰ, ਥੋੜ੍ਹੀ ਜਿਹੀ ਹਲਦੀ, ਕਸ਼ਮੀਰੀ ਦੇਗੀ ਲਾਲ ਮਿਰਚ, ਗਰਮ ਮਸਾਲਾ, ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ। ਇਹਨੂੰ ਮਿਕਸ ਕਰ ਲੈਂਦੇ ਆ। ਅਸੀਂ ਪਾਣੀ ਵਾਲੇ ਪਕੌੜੇ ਬਣਾਵਾਂਗੇ। ਮਿਕਸ ਕਰ ਲਿਆ ਸਾਰੀਆਂ ਚੀਜ਼ਾਂ ਨੂੰ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਇਹਦਾ ਘੋਲ ਬਣਾ ਲੈਂਦੇ ਆ। ਥੋੜ੍ਹਾ ਜਿਹਾ ਪਾਣੀ ਹੋਰ ਪਾ ਲੈਂਦੇ, ਥੋੜ੍ਹਾ ਜਿਹਾ ਤੇਲ। ਵੇਸਣ ਨੂੰ ਅਸੀਂ ਚੰਗੀ ਤਰ੍ਹਾਂ ਫੈਂਟ ਲੈਂਦੇ ਆ। ਵੇਸਣ ਜਿਹੜਾ ਵਾ ਉਹ ਫੁੱਲ ਜੇਗਾ ਥੋੜ੍ਹਾ ਜਿਹਾ। ਇੱਕ ਸਾਈਡ ਨੂੰ ਹੀ ਅਸੀਂ ਘੁਮਾਵਾਂਗੇ। ਵੇਸਣ ਨੂੰ ਫੈਂਟਦਿਆਂ ਨੂੰ 2-3 ਮਿੰਟ ਹੋ ਗਏ ਆ। ਹੁਣ ਅਸੀਂ ਇਹਨੂੰ ਢੱਕ ਕੇ 5-6 ਮਿੰਟ ਵਾਸਤੇ ਰੱਖ ਲੈਂਦੇ ਆ। ਪਕੌੜਿਆਂ ਲਈ ਜਿਹੜਾ ਪਾਣੀ ਬਣਾਵਾਂਗੇ, ਉਹਦੇ ਵਾਸਤੇ ਜਿਹੜਾ ਸਮਾਨ ਲਿਆ ਵਾ, ਧਨੀਆ, ਪੁਦੀਨਾ, ਦੋ ਤਿੰਨ ਹਰੀਆਂ ਮਿਰਚਾਂ, ਦੋ ਤਿੰਨ ਕਲੀਆਂ ਲਸਣ ਦੀਆਂ ਲਵਾਂਗੇ ਤੇ ਇੱਕ ਟੁਕੜਾ ਅਦਰਕ ਦਾ। ਮਿਕਸੀ ਦਾ ਕੱਪ ਲੈ ਲੈਂਦੇ ਆ, ਧਨੀਆ ਪਾਵਾਂਗੇ, ਪੁਦੀਨਾ, ਦੋ ਤਿੰਨ ਹਰੀਆਂ ਮਿਰਚਾਂ, ਇੱਕ ਅਦਰਕ ਦਾ ਟੁਕੜਾ ਤੇ ਦੋ ਤਿੰਨ ਕਲੀਆਂ ਲਸਣ ਦੀਆਂ। ਇਮਲੀ ਨੂੰ ਪਾਣੀ ਦੇ ਵਿੱਚ ਘੋਲ ਲਿਆ ਵਾ, ਉਹਨੂੰ ਪਾ ਲੈਂਦੇ ਇਹਦੇ ਵਿੱਚ। ਇਹਨੂੰ ਛਾਣ ਲਾਂਗੇ, ਜਿਹੜਾ ਇਹਦਾ ਗੁੱਦਾ ਵਾ ਉਹ ਬਾਹਰ ਕੱਢ ਲਾਂਗੇ। ਥੋੜ੍ਹਾ ਜਿਹਾ ਪਾਣੀ ਉੱਪਰੋਂ ਪਾ ਲੈਂਦੇ ਹੋਰ। ਇਮਲੀ ਨੂੰ ਛਾਣ ਲਿਆ। ਮਿੱਠਾ ਟੇਸਟ ਦੇਣ ਲਈ ਥੋੜ੍ਹੀ ਜਿਹੀ ਖੰਡ ਪਾ ਲਾਂਗੇ। ਸਾਦਾ ਨਮਕ, ਨਮਕ ਅਸੀਂ ਟੇਸਟ ਅਨੁਸਾਰ ਪਾਵਾਂਗੇ। ਕਾਲਾ ਨਮਕ, ਭੁੰਨਿਆ ਹੋਇਆ ਜੀਰਾ ਪਾਊਡਰ। ਇਹਨੂੰ ਅਸੀਂ ਸਮੂਥ ਪੀਸ ਲੈਂਦੇ ਹਾਂ। ਪੀਸ ਲਿਆ ਸੀ ਇਹਨੂੰ। ਇਹ ਪਾਣੀ ਨੂੰ ਅਸੀਂ ਉਸ ਤਰੀਕੇ ਦਾ ਬਣਾਵਾਂਗੇ ਜਿਸ ਤਰ੍ਹਾਂ ਦਾ ਅਸੀਂ ਗੋਲ ਗੱਪਿਆਂ ਦਾ ਪਾਣੀ ਬਣਾਉਂਦੇ ਹਾਂ। ਇਹਨੂੰ ਛਾਣ ਲੈਂਦੇ ਹਾਂ। ਪਾਣੀ ਨੂੰ ਛਾਣ ਲਿਆ, ਥੋੜ੍ਹਾ ਜਿਹਾ ਪਾਣੀ ਅਸੀਂ ਹੋਰ ਪਾ ਲਾਂਗੇ। ਪਾਣੀ ਅਸੀਂ ਫਰਿੱਜ ਦਾ ਠੰਡਾ ਲਿਆ। ਥੋੜ੍ਹੀ ਜਿਹੀ ਕੁੱਟੀ ਲਾਲ ਮਿਰਚ, ਟੇਸਟ ਲਈ ਥੋੜ੍ਹਾ ਜਿਹਾ ਚਾਟ ਮਸਾਲਾ। ਇਹਨੂੰ ਮਿਕਸ ਕਰ ਲੈਂਦੇ ਹਾਂ। ਪਕੌੜਿਆਂ ਦਾ ਪਾਣੀ ਬਣ ਕੇ ਤਿਆਰ ਆ। ਹੁਣ ਅਸੀਂ ਪਕੌੜੇ ਬਣਾ ਲੈਂਦੇ ਹਾਂ। ਚੈੱਕ ਕਰ ਲੈਂਦੇ ਹਾਂ, 5-6 ਮਿੰਟ ਹੋ ਗਏ ਅਸੀਂ ਰੱਖੇ ਨੂੰ, ਅੱਗੇ ਨਾਲੋਂ ਕਾਫੀ ਫੁੱਲ ਗਿਆ ਵਾ। ਚਮਚੇ ਦਾ ਚੌਥਾ ਕੁ ਹਿੱਸਾ ਬੇਕਿੰਗ ਪਾਊਡਰ, ਤੁਸੀਂ ਬੇਕਿੰਗ ਸੋਡਾ ਵੀ ਪਾ ਸਕਦੇ ਜੇ। ਥੋੜ੍ਹਾ ਜਿਹਾ ਇਹਦੇ ਉੱਪਰ ਪਾਣੀ ਪਾਵਾਂਗੇ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਿਕਸ ਅਸੀਂ ਕਰ ਲਿਆ ਇਹਨੂੰ। ਕੜਾਹੀ ਰੱਖ ਲਈ ਅਸੀਂ, ਤੇਲ ਪਾ ਲਾਂਗੇ। ਤੇਲ ਅਸੀਂ ਸਰ੍ਹੋਂ ਦਾ ਲਿਆ ਵਾ। ਸਰ੍ਹੋਂ ਦੇ ਤੇਲ 'ਚ ਬਹੁਤ ਕਰਾਰੇ ਜਿਹੜੇ ਆ ਇਹ ਪਕੌੜੇ ਬਣਦੇ ਆ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ।
ਤੇਲ ਗਰਮ ਹੋ ਗਿਆ, ਤੇਲ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਵਾ। ਹੁਣ ਅਸੀਂ ਫਲੇਮ ਨੂੰ ਸਲੋ ਕਰ ਦਾਂਗੇ। ਥੋੜ੍ਹਾ ਥੋੜ੍ਹਾ ਵੇਸਣ ਲੈ ਕੇ ਹੱਥ ਉੱਪਰ ਤੇ ਇਸ ਤਰ੍ਹਾਂ ਅਸੀਂ ਪਕੌੜੀਆਂ ਦੀ ਤਰ੍ਹਾਂ ਪਾਵਾਂਗੇ। ਇਸ ਤਰੀਕੇ ਨਾਲ ਅਸੀਂ ਪਕੌੜੀਆਂ ਪਾ ਲਾਂਗੇ। ਹਲਕਾ ਜਿਹਾ ਹਿਲਾ ਲੈਂਦੇ ਹਾਂ। ਪਕੌੜੀਆਂ ਅੱਗੇ ਨਾਲੋਂ ਫੁੱਲ ਗਈਆਂ ਨੇ। ਸਲੋ ਫਲੇਮ ਤੇ ਸੇਕਾਂਗੇ ਕਿ ਅੰਦਰ ਤੱਕ ਇਹ ਸੇਕ ਜਾਣ। ਪਕੌੜੀਆਂ 'ਚੋਂ ਤੇਲ ਨਿਚੋੜ ਕੇ ਤੇ ਇਹਨੂੰ ਬਾਹਰ ਕੱਢ ਲੈਂਦੇ। ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਪੋਲੀਆਂ ਪੋਲੀਆਂ ਪਕੌੜੀਆਂ ਪਾ ਲੈਂਦੇ ਆ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਬੇਟਰ ਲੈ ਕੇ ਇਸ ਤਰ੍ਹਾਂ ਹੱਥ ਦੇ ਨਾਲ ਇਹਨਾਂ ਨੇ ਅੱਗੇ ਨਾਲੋਂ ਫੁੱਲ ਜਾਣਾ ਵਾ। ਇਸੇ ਤਰੀਕੇ ਨਾਲ ਅਸੀਂ ਸਾਰੀਆਂ ਪਕੌੜੀਆਂ ਪਕਾ ਲੈਂਦੇ ਹਾਂ। ਸਾਈਡ ਬਦਲਾ ਲੈਂਦੇ। ਹਲਕਾ ਹਲਕਾ ਅਸੀਂ ਇਹਨੂੰ ਚਲਾਵਾਂਗੇ। ਤੇਲ ਨਿਚੋੜ ਕੇ ਤੇ ਇਹਨੂੰ ਅਸੀਂ ਬਾਹਰ ਕੱਢ ਲੈਂਦੇ। ਇਹ ਬਹੁਤ ਜ਼ਿਆਦਾ ਤੇਲ ਨਹੀਂ ਐਬਜ਼ੌਰਬ ਕਰਦੀਆਂ, ਬਹੁਤ ਘੱਟ ਇਹਨਾਂ ਨੂੰ ਤੇਲ ਲੱਗਦਾ। ਅੰਦਰੋਂ ਇੱਕਦਮ ਪੋਲੀਆਂ ਵਾ ਤੇ ਬਾਹਰੋਂ ਇੱਕਦਮ ਕ੍ਰਿਸਪੀ ਆ। ਪਕੌੜੇ ਬਣ ਕੇ ਤਿਆਰ ਆ। ਪਕੌੜੇ ਬਹੁਤ ਹੀ ਵਧੀਆ ਬਣੇ ਆ। ਅੰਦਰੋਂ ਇੱਕਦਮ ਨਰਮ ਆ ਤੇ ਬਾਹਰੋਂ ਇੱਕਦਮ ਕ੍ਰਿਸਪੀ ਆ। ਇਹ ਠੰਡੇ ਹੋ ਗਏ ਹੁਣ ਪਕੌੜੇ। ਜਿਹੜੀ ਅਸੀਂ ਪਾਣੀ ਬਣਾ ਕੇ ਰੱਖਿਆ ਵਾ ਪਕੌੜਿਆਂ ਵਾਸਤੇ, ਉਹਨੂੰ ਮਿਕਸ ਕਰ ਲੈਨੇ ਚੰਗੀ ਤਰ੍ਹਾਂ। ਇਹਦੇ ਵਿੱਚ ਅਸੀਂ ਪਕੌੜੇ ਪਾ ਲੈਨੇ। ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਪਕੌੜਿਆਂ ਨੂੰ। ਮਸਾਲੇ ਅਸੀਂ ਪਹਿਲਾਂ ਹੀ ਸਾਰੇ ਪਾਏ ਆ। ਥੋੜ੍ਹਾ ਜਿਹਾ ਪੁਦੀਨਾ, ਲੱਛੇ ਪਿਆਜ਼ਾਂ ਦੇ। ਇਹ ਪਾਣੀ ਵਾਲੀ ਫੁਲਕੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਅਸੀਂ ਇਹਨੂੰ ਰੇਹੜੀ ਸਟਾਈਲ ਕਰਾਂਗੇ ਸਰਵ। 5 ਤੋਂ 10 ਮਿੰਟ ਤੱਕ ਅਸੀਂ ਇਸੇ ਤਰ੍ਹਾਂ ਇਹਨਾਂ ਨੂੰ ਪਏ ਰਹਿਣ ਦੇਵਾਂਗੇ। ਬਾਅਦ 'ਚ ਅਸੀਂ ਇਹਨੂੰ ਸਰਵ ਕਰਾਂਗੇ। ਬਹੁਤ ਹੀ ਵਧੀਆ ਪਾਣੀ ਵਾਲੇ ਪਕੌੜੇ ਬਣ ਕੇ ਤਿਆਰ ਹੋਏ ਆ। ਖਾਣ 'ਚ ਬਹੁਤ ਹੀ ਟੇਸਟੀ ਆ ਤੇ ਅਸੀਂ ਇਸ ਤਰੀਕੇ ਨਾਲ ਸਰਵ ਕੀਤੇ ਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।